ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਤੇ ਅੱਜ ਕੱਖ ਨਹੀਂ ਕੀਤਾ, ਅੱਜ Kabutar ਵੀ ਨਹੀਂ ਉਡਾਏ ਆਪਾਂ। ਤੇ ਆਹ ਕਬੂਤਰੀ ਉਡਾਈ ਸੀ, ਇਹ ਘੰਟਾ ਕੁ ਫਿਰੀ ਤੇ ਬਹਿ ਗਈ। ਇੱਕ ਜਿਹੜਾ ਆਪਾਂ ਇੱਕ ਵਾਰੀ ਰੱਤਾ ਜਿਹਾ ਫੜਿਆ ਸੀ ਬਾਹਰ, ਤੁਹਾਨੂੰ ਚੇਤਾ ਹੋਣਾ ਹਨਾ, ਜਿਹੜੇ ਪੁਰਾਣੇ ਜੁੜੇ ਉਹਨਾਂ ਨੂੰ ਤਾਂ ਪਤਾ ਹੋਣਾ, ਉਹ ਉਡਾਇਆ ਸੀ। ਉਹ ਹੁਣ ਬੈਠਾ ਕੇ ਤੇ ਆਂਦੇ ਸਾਰ ਹੀ ਬਹਿ ਗਿਆ, ਪਤਾ ਨਹੀਂ ਕਿੱਥੇ ਚੱਲ ਜਾਂਦਾ, ਆ ਜਾਂਦਾ ਪਰ। ਤੇ ਆਹ Kabutar ਦਾ ਬਾਬੇ ਹੱਲ ਪੱਕਾ ਕਰਨਾ ਪੈਣਾ। ਨਾ ਤਾਂ ਖੁੱਡੇ ਕੁੰਡੇ 'ਚ ਪਾਣੀ ਹੁੰਦਾ ਕੁੱਜੇ 'ਚ ਹਨਾ, ਇਹਨੂੰ ਕੱਲਾ ਹੀ ਹੁੰਦਾ ਇੱਥੇ। ਇਹਨੂੰ ਉਡਾ ਦਿਓ, ਆ ਕੇ ਜਦੋਂ ਅੱਧੇ ਕੁ ਘੰਟੇ ਬਾਅਦ ਪਾਣੀ ਪਿਲਾਉਂਦੇ ਤੇ Kabutar ਸੁੱਜ ਜਾਂਦਾ। ਅੱਜ ਫੇਰ ਸੁੱਜ ਗਿਆ, ਕੱਲ੍ਹ ਉਡਾਇਆ ਸੀ, ਕੱਲ੍ਹ ਫੇਰ ਸੁੱਜ ਗਿਆ ਨਾ। ਇਹਦਾ ਹੁਣ ਇਲਾਜ ਕਰਨਾ ਪਊਗਾ ਪੱਕਾ ਵੀ ਇਹ ਸੁੱਜਦਾ ਕਾਹਤੋਂ ਆ ਹਨਾ, ਵੀ ਸੁੱਕਾ ਹੀ ਸੁੱਜੀ ਜਾਂਦਾ। ਆ ਕੇ ਜਦੋਂ ਪਾਣੀ ਪੀਂਦਾ, ਹੁਣ ਇਹਨੂੰ ਪਾਣੀ ਨਹੀਂ ਦੇਵਾਂਗੇ ਆ ਕੇ, ਇਹਦਾ ਇਲਾਜ ਕਰਾਂਗੇ ਕੋਈ ਨਾ ਕੋਈ ਵੀ ਜਿਹੜਾ ਨਾ ਸੁੱਜੇ Kabutar. ਪੱਕਾ ਇਲਾਜ ਕਰਨਾ ਪੈਣਾ। Kabutar ਬਹੁਤ ਚੰਗਾ ਆ, 2:30-3 ਵਜੇ ਤੱਕ ਫਿਰਦਾ Kabutar. ਆ ਕੇ ਜਿਸਮ 'ਚ ਪਾਣੀ ਲੈਂਦਾ, ਉਹ ਕਾਹਤੋਂ ਲੈਂਦਾ ਉਹ ਦੇਖਾਂਗੇ। ਤੇ ਲਓ ਬਾਬਿਓ, ਆਹ Kabutar ਕਬਾਤਰ ਛੱਡੇ ਜਾਂਦੇ ਆ, ਸੁਸਤੀਆਂ ਜਿਹੀਆਂ ਸੁੱਤੇ ਨੇ ਠੰਡੇ ਮੌਸਮ 'ਚ, ਐ ਚਿਲਡ ਹੋਇਆ ਪਿਆ ਕੰਮ ਤੇ ਨਜ਼ਾਰੇ ਲੈਣ ਡੇ ਆ। ਕਈ ਵੀਰ ਕਹਿਣਗੇ ਕੂਲਰ ਲਾਇਆ, ਪਤਾ ਨਹੀਂ Kabutar ਉੱਡਣ। ਵੀਰੇ ਜਿੱਦਣ ਦਾ ਲਾਇਆ ਨਾ, ਧਰਮ ਨਾਲ ਕਹਿੰਦਾ ਵੀ ਜਿਹੜੇ Kabutar ਆਪਣੇ 11-12 ਵਜੇ ਤੱਕ ਫਿਰਦੇ ਸੀ ਨਾ, ਉਹ 6-6, 7-7 ਵਜੇ ਆਉਣ ਲੱਗ ਪਿਆ। Kabutar ਉੱਡ ਕੇ ਆਇਆ ਰਿਕਵਰ ਹੋ ਜਾਂਦਾ। ਜੇ Kabutar ਉੱਡ ਕੇ ਆਇਆ ਰਿਕਵਰ ਹੋਊਗਾ, ਉਹਨੂੰ ਵਧੀਆ ਮਿਲੂਗੀ ਰਹਿਣ ਸਹਿਣ। ਬਸ ਇੰਨਾ ਕਿ ਸਿੱਧੀ ਹਵਾ ਨਾ ਠੰਡੀ ਵੱਜੇ ਕਬੂਤਰਾਂ ਦੀ। ਜਿੱਦਾਂ ਕੂਲਰ ਉੱਤੇ ਨੂੰ ਚੱਲਦਾ, ਹਵਾ ਉੱਤੇ ਨੂੰ ਆ, ਹਵਾ ਨਹੀਂ ਵੱਜਦੀ, ਉੱਦਾਂ ਠੰਡਾ ਆ ਹਨਾ, ਉੱਦਾਂ ਮਾਹੌਲ ਪੂਰਾ ਬਣਿਆ। ਤੇ ਆਹ ਕਬੂਤਰੀ ਪੂਰੀ ਬਣੀ ਪਈ ਆ, ਹੁਣ ਇਹ ਕੱਢੀ ਆ ਕਬੂਤਰੀ ਤੇ ਇਹਨੂੰ ਵੀ ਲਾਉਂਦੇ ਆ ਹਨਾ, ਕਿਉਂਕਿ ਕਬੂਤਰੀਆਂ ਆਪਣੇ ਕੋਲ ਥੋੜ੍ਹੀਆਂ ਰਹਿ ਗਈਆਂ, ਕਬੂਤਰੀਆਂ ਪੰਜ ਰਹਿ ਗਈਆਂ। ਹੌਲੀ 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 ਘਟਦਾ ਜਾ ਰਿਹਾ ਕੰਮ ਸਟਾਕ। ਪੰਜ ਕਿੱਦਾਂ ਰਹਿ ਗਈਆਂ ਬਈ? ਇੱਕ ਆਪਣੀ ਚੀਨੀ ਗਈ, ਠੀਕ ਆ, ਇੱਕ ਬੱਚਾ ਛੱਡਿਆ, ਉਹ ਸੱਤ ਹੀ ਸੀ ਫਿਰ, ਠੀਕ ਆ। ਇੱਕ ਆਪਾਂ ਰੱਤੀ ਜਿਹੀ ਰੋਕਤੀ ਸੀ। ਚਲੋ ਬਾਬਿਓ, ਆਹ ਲਿਆਂਦੀ ਆ ਮੂੰਗੀ, ਦੂਜੀ ਸੋਇਆਬੀਨ ਦੀ ਦਾਲ। ਇੱਕ ਮਿੰਟ, ਇਹਨਾਂ ਨੂੰ ਦੋ ਦੋ ਦਾਣੇ ਦਿਆ ਕਰਾਂਗੇ ਆਪ ਭੇ ਕੇ, ਭੇ ਕੇ ਦੋ ਦੋ ਦਾਣੇ ਸੋਇਆਬੀਨ ਦੀ ਦਾਲ ਦੇ ਦਿਆ ਕਰਨੇ ਥੋੜ੍ਹੇ ਕੁ ਦਿਨ। ਇਹਨਾਂ ਜਿਹੜੀਆਂ ਕਮਜ਼ੋਰੀਆਂ ਉਹ ਪੂਰੀਆਂ ਕਰਨੀਆਂ ਪੈਣੀਆਂ। ਤਾਂ ਬਿਮਾਰ ਹੋ ਗਏ ਸੀ ਨਾ Kabutar ਆਪਣੇ, ਉੱਦਾਂ ਤਾਂ ਚਲੋ ਇਹਨਾਂ ਚੀਜ਼ਾਂ ਦੀ ਨਹੀਂ ਲੋੜ ਪੈਂਦੀ, ਪਰ ਹੁਣ ਦਵਾਂਗੇ। ਲਓ ਵੀ ਬਾਬੇ, ਉਹ ਬਦਾਮ ਬਦੂਮ ਏ ਟੂ ਜ਼ੈਡ ਪਾ ਕੇ ਇਹਨਾਂ ਨੂੰ ਤੇ ਖਿੱਚਤਾ ਕੰਮ ਹਨਾ। ਹੁਣ ਕਈ ਵੀਰ ਕਹਿੰਦੇ ਸੀ ਵੀ Kabutar ਸੁੱਜੇ ਹੁੰਦੇ ਜਿਹੜੇ, ਸੁੱਜੇ ਦਾ ਪਤਾ ਕਿੱਦਾਂ ਲੱਗਦਾ? ਵੀਰੇ ਸੁੱਜੇ ਦਾ ਤੇ ਉੱਦਾਂ ਹੀ ਪਤਾ ਲੱਗ ਜਾਂਦਾ, ਥੱਲੇ ਜਿਸਮ 'ਚ ਪਾਣੀ ਆ ਜਾਂਦਾ ਹਨਾ, ਥੱਲੇ ਉਹ ਸੁੱਜ ਜਾਂਦੇ ਆ। ਤੇ ਜੇ ਸੁੱਜ ਜੇ, ਸੁੱਜਣ ਦਾ ਰੀਜ਼ਨ ਵੀ ਹੁੰਦਾ ਵੀਰੇ, ਜਦੋਂ ਆਪਾਂ ਕੱਚੇ Kabutar ਕੱਢਦੇ ਆ ਨਾ, ਤੇ ਕੱਚੇ ਆਪਾਂ ਕੱਢੀ ਜਾਂਦੇ, ਕੱਢੀ ਜਾਂਦੇ, ਉਹਨਾਂ ਦਾ ਪੂਰਾ ਪਾਣੀ ਨਹੀਂ ਸੁਕਾਉਂਦੇ ਅੰਦਰੋਂ, ਠੀਕ ਆ। ਉਡਾਰ ਕਰਨ ਲੱਗ ਪੈਂਦੇ, ਆਪਾਂ ਕਹਿੰਦੇ ਚਲੋ ਜੀ ਉੱਡਣ ਲੱਗ ਪਿਆ, ਪਾਣੀ ਲਾ ਦਿਓ, ਠੀਕ ਆ। ਕਈ ਵੇਲੇ ਕੁੱਜੇ ਜਿਹੀ ਵਿੱਚ ਪਾਣੀ ਪਿਆ ਹੁੰਦਾ, Kabutar ਉਹ ਪੀ ਕੇ ਉੱਡ ਜਾਂਦੇ, ਤਾਂ ਵੀ ਸੁੱਜ ਜਾਂਦੇ।
ਤੇ ਇਹਨਾਂ ਦਾ ਹੱਲ ਵੀਰੇ ਇਹੀ ਆ, ਪਹਿਲਾਂ ਤਾਂ Kabutar ਦਾ ਪਾਣੀ ਸੁਕਾਓ, ਘੱਟੋ ਘੱਟ 20 ਡਾਰਾਂ ਕਰਾਓ, ਐ ਮਚਾਓ ਚੰਗੀ ਤਰ੍ਹਾਂ Kabutar. ਜਦੋਂ Kabutar ਆਪਦੇ ਟਾਈਮ ਤੋਂ ਥੱਲੇ ਨੂੰ ਆਉਣ ਲੱਗ ਪਿਆ ਤੇ ਉਦੋਂ ਪਾਣੀ ਲਾਉਣਾ ਸ਼ੁਰੂ ਕਰੋ ਵੀਰੇ। 5 ml ਤੋਂ ਸਟਾਰਟ ਕਰੋ, 20 ml ਸਿਰਫ ਪਾਣੀ ਲਾਓ ਘਰੇ। 5, 10, 15 ਤੇ 20, ਬਾਹਰ ਜਾ ਕੇ 30, 35, 40, 50 ਜਿੰਨਾ ਵੀ ਦਿੰਦੇ ਆ ਤੁਸੀਂ ਦੇ ਲਓ, ਕੋਈ ਚੱਕਰ ਨਹੀਂ, Kabutar ਸੁੱਜੂਗਾ ਨਹੀਂ। 60 ਵੀ ਦੇ ਲਿਓ, 70 ਵੀ ਦੇ ਲਿਓ, Kabutar ਸੁੱਜਦਾ ਨਹੀਂ। ਕਿਉਂਕਿ ਜਦੋਂ Kabutar ਵੀਰੇ ਕੱਚੇ ਨੂੰ ਪਾਣੀ ਲਾਉਂਦੇ ਆ ਨਾ, ਉਹ Kabutar ਸੁੱਜੂਗਾ, ਠੀਕ ਆ। ਜਿਹੜਾ Kabutar ਬਣਿਆ ਹੋਇਆ ਆ, ਉਹ ਭਾਵੇਂ ਪਹਿਲੇ ਪਾਣੀ ਦਾ ਸ਼ਹਿਦ ਵੀ ਨਾ ਦਿਓ, Kabutar ਸੁੱਜੂਗਾ ਨਹੀਂ। ਕੱਚਾ Kabutar ਸੁੱਜਣ ਦੇ ਚਾਂਸ ਹੁੰਦੇ ਆ, ਬਣੇ Kabutar ਦੇ ਚਾਂਸ ਨਹੀਂ ਹੁੰਦੇ। ਤੇ ਬਾਕੀ ਰਹੀ ਗੱਲ ਵੀਰੇ, ਜੇ ਸੁੱਜ ਜਾਂਦਾ ਹਨਾ, ਵੀ ਚਲੋ ਸੁੱਜ ਗਿਆ Kabutar ਜਾਂ ਕਿੱਦਾਂ ਹਨਾ, ਜੇ ਸੁੱਜ ਹੀ ਗਿਆ ਸਾਰੇ ਪਾਸਿਓਂ ਤੇ ਸੁੱਜ ਗਿਆ ਤਾਂ ਵੀਰੇ ਉਹਨੂੰ ਕਰਨਾ ਕੀ ਆ? ਜਦੋਂ Kabutar ਉੱਡ ਕੇ ਆ ਗਿਆ, ਸੁੱਜਿਆ ਆ, Kabutar ਫੜ ਲਿਆ, ਉਹਨੂੰ ਵੀਰੇ ਪਹਿਲਾਂ ਤਾਂ ਬੈਟਨੀਸੋਲ ਦੀ ਗੋਲੀ ਦੇਣੀ, ਪਾਣੀ ਨਹੀਂ ਉਹਨੂੰ ਦੇਣਾ ਉਸ ਦਿਨ ਪੂਰਾ ਇੱਕ ਦਿਨ, ਜਿੰਨ ਚਿਰ ਜਿਸਮ ਚੋਂ ਪਾਣੀ ਨਹੀਂ ਖਤਮ ਕਰਦਾ, ਉਹਨੂੰ ਪਾਣੀ ਪੀਣ ਨੂੰ ਨਹੀਂ ਦੇਣਾ। ਉਹਨੂੰ ਬੈਟਨੀਸੋਲ ਦੀ ਗੋਲੀ ਦਾ ਚੌਥਾ ਹਿੱਸਾ ਦੇ ਕੇ ਉਹਨੂੰ ਧੁੱਪੇ ਪਾਓ ਅੱਧਾ ਘੰਟਾ ਘੰਟਾ ਹਨਾ, ਟਿਕਵੀਂ ਧੁੱਪ ਦੇ ਵਿੱਚ। ਉਸ ਤੋਂ ਬਾਅਦ ਜਦੋਂ ਰਹਿੰਦਾ ਉਹਨੂੰ ਲਿਆ ਕੇ ਅੰਦਰ ਠੰਡਾ ਹੋਣ ਦਿਓ Kabutar ਨੂੰ। ਜਦੋਂ ਬੈਟਨੀਸੋਲ ਗੋਲੀ ਪਚਾ ਗਿਆ, ਉਸ ਤੋਂ ਬਾਅਦ ਉਹਨੂੰ ਕੱਲੀ ਕਣਕ ਪਾਓ, ਸੁੱਕੀ ਸੁੱਕੀ ਕਣਕ ਪਾਓ, ਰਜਮੀ ਪਾ ਦਿਓ। ਜਦੋਂ Kabutar ਥੱਲੇ ਉਹਦੇ ਨਾਲ ਐਨ ਸੁੱਕ ਗਿਆ, ਹੋ ਗਿਆ ਸੈੱਟ ਹਨਾ, ਤੇ ਉਸ ਤੋਂ ਬਾਅਦ Kabutar ਨੂੰ ਵੀਰੇ ਜੇ ਤਾਂ ਲੱਗਦਾ ਵੀ ਹਾਂ ਥੱਲੇ ਰੈਡੀ ਆ, ਹੁਣ ਪਾਣੀ ਜਿਸਮ 'ਚ ਨਹੀਂ ਲੈਂਦਾ, ਐਨ ਗੁਲਾਬੀ ਹੋ ਗਿਆ ਥੱਲਿਓਂ, ਫਿਰ ਉਹਨੂੰ 5 ਜਾਂ 2 4 ml ਪਾਣੀ ਦਿਓ ਜਿਹੜੀ ਕਣਕ ਖਿੱਚ ਜੇ। ਜਦੋਂ ਉਹ ਕਣਕ ਖਿੱਚ ਗਿਆ, ਉਸ ਤੋਂ ਬਾਅਦ ਵੀਰੇ ਦੂਜੇ ਦਿਨ ਆਪਾਂ ਇੱਕ ਲੌਂਗ ਲੈਣਾ, ਲੌਂਗ ਦੀ ਜਿਹੜੀ ਉੱਪਰਲੀ ਟੋਪੀ ਆ ਉਹ ਤੋੜ ਲੈਣੀ ਆ, ਸਿਰਫ ਥੱਲੇ ਵਾਲੀ ਡੰਡੀ ਡੰਡੀ ਜਿਹੜੀ ਲੈਣੀ ਆ ਨਾ, ਉਹਨੂੰ ਕੁੱਟ ਕੇ ਤਵੇ 'ਤੇ ਇੱਦਾਂ ਖਿੱਲ ਜੀ ਕਰ ਲੈਣਾ ਮਾੜਾ ਜਿਹਾ ਹਨਾ, ਭੁੰਨ ਲੈਣੀ ਆ। ਭੁੰਨ ਕੇ ਤੇ ਉਹਦੀ ਇੱਦਾਂ ਚੁਟਕੀ ਭਰ ਕੇ, ਜਿੱਦਾਂ ਮਤਲਬ ਸਾਰਾ ਹੀ ਲੌਂਗ ਦੇਣਾ, ਮਤਲਬ ਲੌਂਗ ਸਾਰਾ ਹੀ ਲੈ ਕੇ ਗੁੜ ਲੈਣਾ ਛੋਲਿਆਂ ਦੇ ਦਾਣੇ ਜਿੰਨਾ, ਛੋਲਿਆਂ ਦੇ ਦਾਣੇ ਜਿੰਨਾ ਗੁੜ ਦੇ ਵਿੱਚ ਉਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਉਹ ਦੇ ਦੇਣਾ ਤੁਸੀਂ Kabutar ਨੂੰ। ਉੱਧਰ ਪਾਣੀ ਨਹੀਂ ਦੇਣਾ, ਦੇ ਕੇ ਫਿਰ 1 ਘੰਟਾ ਧੁੱਪੇ ਪਾ ਦੇਣਾ। ਉਸ ਤੋਂ ਬਾਅਦ 5-6 ਡਾਰਾਂ ਸੁੱਕੀਆਂ ਕਰਾਓ Kabutar ਦੀਆਂ, ਫਿਰ ਪਾਣੀ ਜਿੱਦਾਂ ਮਰਜ਼ੀ ਕੂਜੇ 'ਚ ਪੀਂਦਾ ਪੀਣ ਦਿਓ। ਰਾਤ ਨੂੰ ਕੂਜਾ ਚੱਕ ਦਿਆ ਕਰੋ ਹਨਾ, ਰਾਤ ਨੂੰ ਨਾ ਵਿੱਚ ਰੱਖੋ ਵੀ ਸਵੇਰ ਤੱਕ ਜਿਹੜਾ ਪੋਟੇ 'ਚ ਪਾਣੀ ਨਾ ਹੋਵੇ। 5-6 ਡਾਰਾਂ ਕਰਾਓ, Kabutar ਬਾਅਦ 'ਚ ਸੁੱਜੂਗਾ ਨਹੀਂ, ਗਾਰੰਟੀ ਆ ਵੀ Kabutar ਸੁੱਜਦਾ ਨਹੀਂ ਹਨਾ, ਜਦੋਂ ਆਪਾਂ ਲੌਂਗ ਵਾਲਾ ਨੁਕਤਾ ਕਰ ਲਿਆ, ਲੌਂਗ ਦੇ ਲਿਆ। ਉਸ ਤੋਂ ਬਾਅਦ ਬਈ ਜਦੋਂ ਉਹਨੂੰ ਉਡਾਰ ਕੱਢਣੀ ਆ, 5 ਕਰਾ ਲਈਆਂ, ਜਿੱਦਣ ਫੇਰ ਵੀ ਪਾਣੀ ਲਾਉਣਾ, ਉਹਨੂੰ ਸ਼ਹਿਦ ਲਾਉਣਾ ਪਹਿਲਾਂ, ਉਹਨੂੰ ਸ਼ਹਿਦ ਦੇ ਦੇਣਾ। ਸ਼ਹਿਦ ਦੀਆਂ 2-3 ਬੂੰਦਾਂ 4 ਬੂੰਦਾਂ ਦਿਓ ਉਸ Kabutar ਨੂੰ, 4 ਬੂੰਦਾਂ ਤੱਕ ਦੇ ਲਓ। ਦੇ ਕੇ ਜਦੋਂ ਉਹ ਸ਼ਹਿਦ ਉਹਦੇ ਜਿਸਮ 'ਚ ਰਚ ਗਿਆ, ਉਸ ਤੋਂ ਬਾਅਦ ਉਹਨੂੰ 5 ml ਪਾਣੀ ਲਾ ਕੇ Kabutar ਨੂੰ ਉਡਾ ਦਿਓ। ਇਹ ਨਹੀਂ ਕਰਨਾ ਕਿ ਨਾਲ ਹੀ ਪਾਣੀ ਦਿੱਤਾ, ਨਾਲ ਹੀ ਸ਼ਹਿਦ ਦਿੱਤਾ, ਉਡਾ ਤਾ, ਨਾ, ਉਹਨਾਂ ਫੇਰ ਸੁੱਜੂਗਾ। ਪਹਿਲਾਂ ਸ਼ਹਿਦ ਦੇਣਾ 4-5 ਬੂੰਦਾਂ, ਫਿਰ ਉਸ ਤੋਂ ਬਾਅਦ ਜਦੋਂ ਸ਼ਹਿਦ ਤੁਹਾਨੂੰ ਲੱਗਾ ਵੀ ਹਾਂ ਯਾਰ 5 ਕੁ ਮਿੰਟ ਹੋ ਗਏ ਸ਼ਹਿਦ ਦਿੰਦੇ ਨੂੰ, ਵੀ ਹੁਣ ਜਿਸਮ 'ਚ ਰਲਾ ਲਿਆ ਹੋਊ ਉਹਨੂੰ, ਫੇਰ 5 ml ਪਾਣੀ ਦੇਣਾ, ਫੇਰ Kabutar ਉਡਾ ਦਿਓ, ਕਦੀ ਵੀ ਤੁਹਾਡਾ Kabutar ਸੁੱਜੂਗਾ ਨਹੀਂ।
ਤੇ ਜੇ ਤੁਸੀਂ ਫਿਰ ਵੀ ਲੱਗਦਾ ਵੀ ਯਾਰ ਕੱਚਾ ਆ, ਆਪਾਂ ਯਾਰ ਬਾਜੀ ਛੱਡਣਾ, ਪਾਣੀ ਤੇ ਕਰਨਾ ਆ, ਤੇ 4 ਤੋਂ 5 ਬੂੰਦਾਂ ਵੀਰੇ ਸ਼ਹਿਦ ਦੀਆਂ ਦੇ ਕੇ 10 ਕੁ ਮਿੰਟ ਉਹਨੂੰ ਰਹਿਣ ਦਿਓ। ਸ਼ਹਿਦ ਦੀਆਂ ਬੂੰਦਾਂ ਦੇ ਦਿਓ 5-7, ਉਹਨੂੰ ਰਹਿਣ ਦਿਓ। ਹੁਣ ਕੋਈ ਕਹਿਣਗੇ ਵੀ ਇੰਨੀਆਂ ਬੂੰਦਾਂ, ਵੀਰੇ ਕੋਈ ਨੁਕਸਾਨ ਨਹੀਂ ਆ, ਠੀਕ ਆ, ਉਹਦਾ ਕੋਈ ਨੁਕਸਾਨ ਨਹੀਂ, ਮੂੰਹ ਵੀ ਨਹੀਂ ਪੱਟੂਗਾ, ਕੋਈ ਕੁਛ ਨਹੀਂ, ਉਹਦਾ ਹੱਲ ਹੋ ਜਾਂਦਾ ਹੁੰਦਾ ਜੇ ਮੂੰਹ ਪੱਟੇ ਵੀ ਹੈ ਨਾ, ਉਹ ਵੀ ਦੱਸ ਦੂੰਗਾ ਮੈਂ। ਪਹਿਲੀ ਗੱਲ ਤਾਂ ਮੂੰਹ ਪੱਟਦਾ ਹੀ ਨਹੀਂ Kabutar ਸ਼ਹਿਦ ਨਾਲ, ਉਹਦਾ ਬਾਹਲਾ ਹੀ ਆ ਵੀ ਜੇ ਦਈ ਜਾਣਾ ਦਈ ਜਾਣਾ, ਇੱਕ ਅੱਧੀ ਵਾਰ ਦੇਣ ਨਾਲ ਕੁਛ ਨਹੀਂ ਹੁੰਦਾ। ਤੁਸੀਂ ਦੇ ਲਈਆਂ ਜਦੋਂ 5-6 ਬੂੰਦਾਂ, ਉਦੋਂ ਬਾਅਦ ਜਦੋਂ ਉਹਦੇ ਜਿਸਮ 'ਚ ਰਚ ਗਈਆਂ, ਤੁਹਾਨੂੰ ਲੱਗਾ ਵੀ ਹਾਂ ਯਾਰ 5-7 ਮਿੰਟ 10 ਮਿੰਟ ਹੋ ਗਏ ਆ, ਉਸ ਤੋਂ ਬਾਅਦ ਬਾਈ ਉਹਨੂੰ 5 ml ਪਾਣੀ ਲਾ ਕੇ ਉਡਾ ਲਓ। ਪਹਿਲਾ 5, ਦੂਜਾ 10, ਤੀਜਾ 15 ਤੇ ਚੌਥਾ 20 ਤੇ ਬਾਹਰ ਜਾ ਕੇ 30, 35, 40 ਬਸ। ਕੱਚੇ Kabutar ਨੂੰ ਇਹ ਤੋਂ ਵੱਧ ਪਾਣੀ ਨਾ ਲਾਇਓ ਤੇ ਬਾਹਲਾ ਰਾਤ ਨੂੰ ਠੰਡਾ ਨਾ ਕਰਿਓ, ਤਾਂ ਵੀ ਜਿਸਮ 'ਚ ਪਾਣੀ ਲਊਗਾ। ਤੇ ਇੰਨੀ ਕੁ ਗੇਮ ਹੈ ਵੀਰੇ, ਇਹ ਤੋਂ ਉੱਤੇ ਹਨਾ ਬਥੇਰੇ ਟੋਟਕੇ ਆ, ਹਰ ਇੱਕ ਕੋਈ ਕਰੀ ਜਾਂਦਾ, ਕੋਈ ਕਿਸ ਤਰੀਕੇ ਨਾਲ ਕਰਦਾ, ਕੋਈ ਕਿਸ ਤਰੀਕੇ ਨਾਲ, ਆਪਾਂ ਇਸ ਤਰੀਕੇ ਨਾਲ ਕਰਦੇ ਆ। ਤੇ ਕਈ ਵੀਰ ਕਹਿੰਦੇ ਵੀ ਕੱਚਾ Kabutar ਕੱਢਣਾ ਸ਼ੁਰੂ ਕਰਨਾ ਕਿੱਦਾਂ? ਵੀਰੇ ਕੱਚਾ Kabutar ਦੀ ਮੈਂ ਪਹਿਲਾਂ ਵੀ ਵੀਡੀਓ ਬਣਾਈ ਹੋਈ ਆ ਹਨਾ। ਜਦੋਂ ਤੁਸੀਂ ਕੱਚਾ Kabutar ਕੱਢਣਾ ਆ, ਉਹਨੂੰ ਕੱਚੇ Kabutar ਨੂੰ ਪਹਿਲਾਂ ਤਾਂ ਵੀਰੇ ਧੁੱਪਾਂ ਲਵਾਉਣੀਆਂ ਗੁੜ ਦੇ ਕੇ, ਬਣਿਆ ਹੋਇਆ ਗੁੜ ਦਿਓ, ਜਿਹੜੀ ਮੈਂ ਵੀਡੀਓ ਪਾਈ ਹੋਈ ਗੁੜ ਦੀ ਆ ਨਾ, ਤੇ ਉਹ ਗੁੜ ਵਾਲੀ ਵੀਡੀਓ ਦੇਖੋ ਤੇ ਗੁੜ ਬਣਾਓ। Kabutar ਨੂੰ ਛੋਲਿਆਂ ਤੋਂ ਥੋੜ੍ਹਾ ਜਿਹਾ ਘੱਟ, ਮੋਠ ਜਿਹੜੇ ਹੁੰਦੇ ਵੱਡੇ ਵੱਡੇ ਮੋਠ ਕੇ, ਸ਼ਾਇਦ ਕਾਲੇ ਜਿਹੜੇ ਹੁੰਦੇ ਆ, ਪਤਾ ਨਹੀਂ ਹੁਣ ਕਾਲੇ ਮਸਰ ਕਹਿੰਦੇ ਕਿ ਮੋਠ ਕਹਿੰਦੇ ਉਹਨਾਂ ਨੂੰ, ਕੀ ਕਹਿੰਦਾ ਹਨਾ, ਤੇ ਮਾਂਹ, ਕਾਲੇ ਮਾਂਹ ਜਿਹੜੇ ਹੁੰਦੇ ਆ, ਮਾਂਹਾਂ ਜਿੰਨਾ, ਮਾਂਹਾਂ ਤੋਂ ਥੋੜ੍ਹਾ ਜਿਹਾ ਜ਼ਿਆਦਾ, ਛੋਲੇ ਦੇ ਦਾਣੇ ਤੋਂ ਥੋੜ੍ਹਾ ਜਿਹਾ ਘੱਟ ਗੁੜ ਉਹਨੂੰ ਦੇ ਕੇ ਧੁੱਪੇ ਪਾਓ, ਬਣਿਆ ਹੋਇਆ ਗੁੜ। ਤੇ ਧੁੱਪੇ ਪਾਉਣ ਤੋਂ ਬਾਅਦ ਬਾਈ ਉਹਨੂੰ ਦੋ ਤਿੰਨ ਧੁੱਪਾਂ ਲਵਾਓ, ਡੇਲੀ ਦਿਓ। ਤੇ ਉਸ ਤੋਂ ਬਾਅਦ ਉਹਨੂੰ Kabutar ਨੂੰ ਸਵਖਤੇ ਕੱਢੋ 5 ਵਜੇ, 4:30 5 ਵਜੇ ਕੱਢੋ, ਹਨੇਰੇ ਹਨੇਰੇ ਜਿੱਦਾਂ ਮਤਲਬ ਠੰਡੇ ਠੰਡੇ 'ਚ, ਹਨੇਰਾ ਵੀ ਬਾਹਲਾ ਵੀ ਨਾ ਹੋਵੇ, ਠੰਡੇ ਠੰਡੇ ਕੱਢੋ। ਔਰ ਅੱਧਾ ਘੰਟਾ ਲਾਉਂਦਾ, ਘੰਟਾ ਲਾਉਂਦਾ, 4-5 ਦਿਨ ਉਹਨੂੰ ਉਡਾਓ। ਉਹ Kabutar ਨਾ ਤਾਂ ਤੁਹਾਡਾ ਬਾਹਰ ਡਿੱਗੂਗਾ, ਠੀਕ ਹੈ, ਸਿੱਧਾ ਘਰ ਨੂੰ ਆਊਗਾ ਤੇ ਦਿਨਾਂ ਦੇ ਵਿੱਚ ਥੱਲਿਓਂ ਬਣਨਾ ਵੀ ਸ਼ੁਰੂ ਹੋ ਜਾਊਗਾ ਤੇ ਉਡਾਰ ਵੀ ਕਰੂਗਾ। ਜਦੋਂ ਆਪਾਂ ਸਿੱਧਾ ਹੀ ਖੁੱਡੇ 'ਚੋਂ ਕੱਢਦੇ ਹਾਂ, ਖੁੱਡੇ 'ਚੋਂ ਕੱਢਿਆ Kabutar ਉਡਾ ਤਾ, ਉਹ ਵੀ ਮਾੜਾ, ਠੀਕ ਆ। ਉਹ Kabutar ਜਾਂ ਤਾਂ ਪਹਿਲੀ ਗੱਲ ਤਾਂ ਘਰ ਨਹੀਂ ਪਹਿਲੇ ਦਿਨ ਵਾਪਸੀ ਆਊਗਾ, ਬਾਹਰ ਡਿੱਗ ਜੂਗਾ। ਜਦੋਂ ਇੱਦੇ ਕੱਢੇ ਤਾਂ ਜੇ ਗੁੜ ਗੁੜ ਦਿੱਤਾ, ਉਹਦੀ ਚਰਬੀ ਅੰਦਰੋਂ ਗਲ ਜੂਗੀ, ਉਹਨੂੰ ਸਾਹ ਘੱਟ ਚੜੂਗਾ ਤੇ Kabutar ਘਰ ਵਾਪਸੀ ਦੀ ਚਾਂਸ ਬਹੁਤ ਜ਼ਿਆਦਾ ਬਣ ਜਾਂਦੇ, Kabutar ਬਾਹਰ ਨਹੀਂ ਡਿੱਗਦਾ। ਤੇ ਜਦੋਂ ਤੁਸੀਂ ਕੱਢਣਾ ਸ਼ੁਰੂ ਕਰਤਾ, ਜਦੋਂ ਉਹ ਘੰਟਾ, ਡੇਢ ਘੰਟਾ, 2 ਘੰਟੇ ਲਾਉਣ ਲੱਗ ਪਿਆ, ਫਿਰ ਉਹਨੂੰ 6 ਵਜੇ 7 ਵਜੇ ਕੱਢੋ, ਫਿਰ ਬਾਕੀ ਕਬੂਤਰਾਂ ਨਾਲ ਰਲਾ ਲਓ, ਉਹ Kabutar ਫਿਰ ਰਲ ਜੂਗਾ। ਵੱਧ ਤੋਂ ਵੱਧ 10 ਦਿਨਾਂ 'ਚ ਤੁਹਾਡਾ Kabutar ਚੱਲ ਜੂ। ਜੇ Kabutar ਇੱਦੇ ਕੱਢੋਗੇ ਤਾਂ 20 ਦਿਨ 25 ਦਿਨ ਨਹੀਂ ਚੱਲਦਾ। ਜੇ ਇਸ ਤਰੀਕੇ ਨਾਲ ਕੱਢੋਗੇ ਤਾਂ 10 ਦਿਨਾਂ 'ਚ Kabutar ਚੱਲ ਜੂਗਾ। ਲਓ ਜੀ ਬਾਬਿਓ, ਰੰਗ ਰੁੰਗ ਲਾਇਆ ਇੱਕ ਦੋ ਕਬੂਤਰੀਆਂ ਦੇ ਹਨਾ, ਤੇ ਇੱਕ ਆ Kabutar ਦੇ ਲਾਇਆ। ਉਹ ਆਪਣੇ ਪੂਛ ਪੋਟੇ ਵਾਲੀ ਜਿਹੜੀ ਸੀਗੀ ਆਪਣੇ ਕਾਲਾ ਪੋਟਾ ਤੇ ਗੁਲਾਬੀ ਟੋਰੀ ਵਾਲੀ, ਉਹਦੇ ਰੰਗ ਲਾ ਕੇ ਹਟਿਆ ਹਨਾ। ਇਹਦੀਆਂ ਕੱਛਾਂ ਕੀਤੀਆਂ, ਇਹਦੀਆਂ ਫਿੱਕੀਆਂ ਜਿਹੀਆਂ ਕੱਛਾਂ ਸੀ ਹੋਰ ਤਰ੍ਹਾਂ ਦੀਆਂ, ਇਹਦੀਆਂ ਕਾਲੀ ਕੀਤੀਆਂ। ਇਹਨੂੰ ਵੀ ਛੱਡ ਦਿੰਦੇ ਥੱਲੇ ਹਨਾ। ਆਜਾ ਵੀ ਸ਼ੇਰਾ, ਆਜਾ, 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 ਆਜਾ।
ਸਾਰਿਆਂ ਨੂੰ ਹੁਣ ਦਾਣਾ ਦੂਣਾ ਪਾ ਕੇ ਸਫਾਈ ਸਫੂਈ ਕਰਨ ਵਾਲੀ ਸੀ, ਉਹ ਵੀ ਕਰ ਲਈ ਆ। ਤੇ ਲਾਈਟ ਬੰਦ ਕਰ ਦਈਏ, ਸਪੀਕਰ ਵੀ ਬੰਦ ਕਰ ਦਈਏ, ਗਾਣੇ ਸ਼ਾਣੇ ਸੁਣ ਲਏ ਤੇ ਹੁਣ ਜਾ ਕੇ ਵੀਡੀਓ ਐਡਿਟ ਕਰਾਂਗੇ। ਤੇ ਵੀਡੀਓ ਐਡਿਟ ਕਰਕੇ ਤੇ ਇੱਕ ਬਾਬੇ ਹੋਰ ਗਰਮੀ ਦੇ ਨਾਲ ਤੋਤੇ ਤੋਂ ਜਿਹੜੀ ਤੋਤੀ ਆਪਣੀ ਬੋਲਦੀ ਸੀ, ਉਹ ਬਾਬੇ ਮਰ ਗਈ ਆ। ਉਹ ਤਾਂ ਸਰਵਾਈਵ ਨਹੀਂ ਕਰ ਹੋਇਆ, ਗਰਮੀ ਬਹੁਤ ਸੀਗੀ ਅੱਜ। ਤੇ ਮੈਂ ਰੱਖੇ ਹੁਣ ਕੂਲਰ ਮੂਹਰੇ ਵੀ ਭੱਜ ਕੇ ਜਾ ਕੇ ਚੱਕੇ ਹੈ ਨਾ ਰੱਖੇ, ਪਰ ਨਹੀਂ ਗੱਲ ਬਣੀ ਨਹੀਂ, ਕਿਉਂਕਿ ਆ ਵੀ ਬਹੁਤ ਗਰਮੀ ਮੰਨਦੀਆਂ ਪਈਆਂ। ਇਹਦੇ ਉੱਤੇ ਹੁਣ ਪਹਿਲਾਂ ਤਾਂ ਬੋਰੀ ਪਾਈ ਹੈ ਗਿੱਲੀ ਕਰਕੇ, ਅੰਦਰਲੀ ਸਾਈਡ ਉੱਦਾਂ ਮੈਂ ਲਾਈ ਆ ਬੋਰੀ, ਪਰ ਬਾਹਰ ਵੀ ਪਾ ਦਿੰਦੇ ਆ ਕਿਉਂਕਿ ਅੰਦਰ ਇੰਨਾ ਨਹੀਂ ਰੋਕਦੀ, ਅੰਦਰ ਲਾਈ ਹੋਈ ਛੱਤ ਦੇ ਉਹਦੇ ਤੇ ਬਾਹਰ ਵੀ ਲਾ ਦਿੰਦੇ ਆ ਹਨਾ। ਤੇ ਆਹ ਬੋਰੀ ਗਿੱਲੀ ਕਰਕੇ ਉੱਤੇ ਦਿੰਦੇ ਆ, ਬੋਰੀ ਹਨਾ ਗਿੱਲੀ ਕਰਕੇ ਪਾਤੀ ਉਹਦੇ ਉੱਤੇ। ਤੇ ਹੁਣ ਕੱਲ੍ਹ ਨੂੰ ਦੇਖਾਂਗੇ ਇੱਧਰੋਂ ਵੀ ਕੱਟ ਕੇ ਇੱਧਰਲੀ ਸਾਈਡ ਤੇ ਬੋਰੀ ਇਹਦੇ ਲਮਕਾਵਾਂਗੇ, ਇੱਧਰ ਨੂੰ ਇੱਕ ਬੋਰੀ ਹੋਰ ਲਿਆ ਕੇ। ਤੇ Kabutar ਵੀ ਸਹੀ ਆ ਹਨਾ। ਉੱਪਰੋਂ ਖੁੱਡਾ ਖਾਲੀ ਕਰਨਾ ਬਾਬਿਓ, ਅੱਧੇ Kabutar ਉੱਧਰ ਜਾਂ ਤੇ ਜਿਹੜੇ ਉੱਧਰਲੇ ਵੱਡੇ ਪਿਛਲੇ ਆ ਉਹ Kabutar ਬਾਬਿਓ ਚੱਕ ਕੇ ਇੱਥੇ ਉੱਪਰ ਪਾਉਣੇ ਆ, ਕਿਉਂਕਿ ਹੁਣ ਹੁਮਸ ਬਹੁਤ ਹੋਣੀ ਕਰਨੀ ਆ, ਗਰਮੀ ਹੋ ਜਾਣੀ ਹੁਣ, ਕਿਉਂਕਿ ਮਹੀਨਾ ਕਿਹੜਾ ਚੱਲਦਾ ਹਨਾ। ਆੜੀਆਂ ਕਬੂਤਰੀਆਂ ਚਾਰ ਪੰਜ ਉੱਤੇ ਪਾ ਕੇ ਇੱਥੇ ਡੰਡਾ ਲਾ ਕੇ ਨਾ ਤੇ ਇੱਥੇ ਛੱਡਦੇ ਆ, ਉਹਨਾਂ ਦੇ ਵਿੱਚੋਂ 8-10 Kabutar ਲਿਆ ਕੇ ਇੱਧਰ। ਲਓ ਬਾਬੇ ਕੇਰੀ ਕੁੱਟੀ ਸੀ ਕਬੂਤਰਾਂ ਨੂੰ, ਕੇਰੀ ਪਾਤੀ ਇੱਟ ਦੀ, ਇੱਟ ਕੁੱਟੀ ਸੀ ਮਤਲਬ, ਤੇ ਇੱਟ ਕੁੱਟ ਕੇ ਪਿੱਲੀ ਇੱਟ ਪਾਤੀ ਕਬੂਤਰੀਆਂ ਨੂੰ। ਥੋੜ੍ਹੀਆਂ ਢਿੱਲੀਆਂ ਜਿਹੀਆਂ ਹੁੰਦੀਆਂ, ਮੈਂ ਕਿਹਾ ਚਲੋ ਇਹਨਾਂ ਨੂੰ ਜਿੱਦਾਂ ਇਹ ਪਾਣੀ ਪੂਣੀ ਜ਼ਿਆਦਾ ਪੀਂਦੀਆਂ ਗਰਮੀ ਕਰਕੇ ਤੇ ਸੋਕ ਲੈਂਦੀ ਪਾਣੀ, ਬਾਹਲਾ ਜਿਸਮ 'ਚ ਨਹੀਂ ਫਿਰ ਰਚਦਾ ਪਾਣੀ, ਤੇ ਇਸ ਕਰਕੇ ਇਹਨਾਂ ਨੂੰ ਪਾਉਣੀ ਸ਼ੁਰੂ ਕੀਤੀ ਆ ਹੁਣ। ਤੇ ਇਹਨਾਂ ਦੇ ਕੁੰਡੇ ਦੇ ਵਿੱਚ ਆਪਾਂ ਇੱਕ ਜੰਗ ਹਰੜ ਸਿੱਟਾਂਗੇ, ਇੱਕ ਜੰਗ ਹਰੜ ਉਹ ਹਫ਼ਤਾ ਚੱਲੂਗੀ ਇੱਕੋ ਹੀ, ਉਹਦੇ ਨਾਲ ਗਰਮੀ ਗੁਰਮੀ ਨਹੀਂ ਮੰਨਣਗੇ Kabutar. ਤਕਰੀਬਨ ਸਾਰਿਆਂ ਦੀ ਸਿੱਟਾਂਗੇ ਆਪਾਂ, ਕੋਈ ਚੱਕਰ ਨਹੀਂ, ਇੱਕ ਇੱਕ ਹੀ ਬਸ, ਜ਼ਿਆਦਾ ਨਹੀਂ, ਜ਼ਿਆਦਾ ਲਾਲਚ ਨਹੀਂ ਕਰਨਾ। ਘੱਟੋ ਘੱਟ 1.5 ਲੀਟਰ ਪਾਣੀ ਪੈਂਦਾ ਵੇ, ਉਹ 'ਚ ਸਿੱਟਣੀ ਆ ਇੱਕ ਇੱਕ। ਤੇ ਖੁੱਡਾ ਨਹੀਂ ਖਾਲੀ ਸਾਫ਼ ਕੀਤਾ ਹਨਾ, ਇਹ ਵਾਲਾ ਰਹਿ ਗਿਆ ਸੀ, ਬਾਕੀ ਸਾਰਾ ਕੁਝ ਚਮਕਾਤਾ ਸੀ ਉਦੋਂ ਆਪਾਂ, ਆ ਸਾਰੇ ਖੁੱਡੇ ਖਾਡੇ ਸਾਫ਼ ਕਰਤੇ ਸੀ ਉਦੋਂ ਜਿੰਨੇ ਵੀ ਆ। ਤੇ ਇਹਨਾਂ ਨੂੰ ਹੁਣ ਐਨ ਰੈਡੀ ਕਰਤਾ, ਹੁਣ ਲੱਸੀ ਦੇਣੀ ਰਾਤ ਨੂੰ ਇੱਕ ਵਾਰੀ ਫੇਰ। Kabutar ਭਰਨੇ ਹੋ ਗਏ ਸ਼ੁਰੂ, ਐਨ ਭਰ ਚੱਲੇ ਆ ਮਤਲਬ। ਬਾਅਦ ਚੋਂ ਹੋਰ 5 ਕੁ ਦਿਨ ਹੋਰ ਦੇਵਾਂਗੇ, ਫੇਰ ਬੰਦ ਕਰ ਦੇਣੀ ਆਪਾਂ ਲੱਸੀ, ਜ਼ਿਆਦਾ ਨਹੀਂ ਦੇਣੀ, ਫੇਰ ਬੰਦ ਕਰ ਦਿਆਂਗੇ। ਫੇਰ ਇਹਨਾਂ ਨੂੰ ਇੱਕ ਵਾਰੀ ਗਰਮ ਕਰਾਂਗੇ ਹਲਕੇ ਜਿਹੇ, ਥੋੜ੍ਹੇ ਬਾਹਲੇ ਨਾ ਹਲਕੇ ਜਿਹੇ ਗਰਮ ਕਰਾਂਗੇ, ਜ਼ਿਆਦਾ ਨਹੀਂ, ਕਿਉਂਕਿ ਇਹਨਾਂ ਨਾਲ ਜੇ ਗਰਮ ਬਾਹਲੇ ਹੋ ਗਏ ਤੇ ਇਹ ਭੱਜੂਗੇ ਵੀ। ਇਹ ਸਾਰੇ ਮੱਠੇ ਜਿਹੇ ਗਰਮ ਕਰਾਂਗੇ, ਜਿਹੜੇ ਗੁੱਛ ਜਿਹੀਆਂ ਮਾਰ ਕੇ ਬਹਿੰਦੇ ਨੇ ਇਹ ਹਟ ਜਾਣਗੇ। ਇਹ ਲੱਸੀ ਕਰਕੇ ਹੀ ਇਹਦਾ ਇਕੱਠੇ ਜਿਹੇ, ਪਰ ਉੜਦੇ ਬਹੁਤ ਆ। ਲੱਸੀ ਨਾਲ ਇੱਦਾਂ ਇਕੱਠੇ ਹੋ ਕੇ ਵਿੱਚ ਬੈਠੇ ਰਹਿੰਦੇ ਨਾ, ਬਾਹਰ ਜਾ ਕੇ ਉਨੇ ਮੱਸਦੇ ਆ। ਫਿਰ ਤਾਂ ਕਹਿੰਦੇ ਵੀ ਅੱਜ ਬਹਿੰਦੇ ਹੀ ਨਹੀਂ ਇਹ Kabutar, ਤੁਹਾਡੇ ਸਾਹਮਣੇ ਗੇੜੀ ਨਹੀਂ ਪਾਉਂਦੇ ਸੀ ਤੇ 7-7 8-8 ਵਜੇ ਦਾ ਟਾਈਮ ਕਰਦੀਆਂ ਪਈਆਂ ਹੁਣ ਮਾਦੀਆਂ ਆਹ ਦਿਨ ਦੇ ਵਿੱਚ। ਗਰਮੀ ਦੇਖ ਲਓ ਕਿੰਨੀ ਹੋ ਗਈ ਆ। ਬਾਕੀ ਹੁਣ ਕੱਲ੍ਹ ਕੱਢਾਂਗੇ, ਦੇਖਦੇ ਆ ਕੀ ਬਣਦਾ ਬਣਦਾ ਸੁਣਦਾ ਹਨਾ। ਤਿੰਨ ਚਾਰ ਵੀ, ਦੋ ਤਿੰਨ, ਦੋ ਤਿੰਨ ਵੀ ਵਜਾਈ ਜਾਣੇ ਇੰਨੀ ਗਰਮੀ 'ਚ ਬਹੁਤ ਆ, ਕਿਉਂਕਿ ਹੋਰ ਥੋੜ੍ਹੇ ਕੁ ਦਿਨ ਬਾਜ਼ੀਆਂ ਨਿਬੜਨ ਲੱਗ ਪੈਣੀਆਂ ਇਹ, ਇੰਨੇ ਕੁ ਟਾਈਮ ਨੂੰ ਤਾਂ ਬਾਜ਼ੀਆਂ ਨਿਬੜ ਜਾ ਕਰਨੀਆਂ।
ਤੇ ਆਪਣੀ ਚੀਨੀ ਕਬੂਤਰੀ ਨਹੀਂ ਬਾਬੇ ਮਿਲੀ, ਜਿਹੜੀ ਆਪਣੀ ਚੀਨੀ ਸੀ ਨਾ, ਇੱਕ ਗਈ, ਤਿੰਨ ਗਈਆਂ ਸੀਗੀਆਂ, ਦੋ ਤਾਂ ਲੱਭ ਗਈਆਂ ਸੀ ਆ, ਇੱਕ ਝਾਲਰਾਂ ਵਾਲੀ ਤੇ ਇੱਕ ਆਪਣੀ ਪੂਛ ਪੋਟੇ ਵਾਲੀ ਹੈ ਨਾ, ਆਹ ਦੋਨੇ ਮੂਹਰੇ ਬੈਠੀਆਂ। ਇਹ ਤਾਂ ਗਈਆਂ ਸੀ ਲੱਭ, ਇਹਨੇ ਜ਼ੋਰ ਬਹੁਤ ਲਾਇਆ ਕਬੂਤਰੀ ਨੇ। ਦੂਜੇ ਦਿਨ 12-1 ਵਜੇ ਤੱਕ ਫੇਰ ਉੱਡਦੀ ਸੀ। 1 ਵਜੇ ਲਾਈ ਟਾਂਗੀ ਤੇ ਆਪਾਂ ਨਾਲ, ਜਿੱਦਾਂ ਉਹ ਬਹਿੰਦੀ ਬਹਿੰਦੀ ਟਾਂਗੀ ਤੇ ਗੁਰਦੁਆਰੇ ਤੇ ਬਹਿ ਗਈ ਤੇ ਗੁਰਦੁਆਰੇ ਤੋਂ ਫੇਰ ਟਾਂਗੀ ਤੇ ਚੜ੍ਹੀ ਇਹ। ਜ਼ੋਰ ਬਹੁਤ ਲਾਤਾ ਕਬੂਤਰੀ, ਐ ਮਤਲਬ ਸਿਰਾ ਹੀ ਸੀਗਾ ਜਿੱਦਾਂ, ਪਰ ਥੱਲਿਓ ਕਾਲੀ ਪੀਲੀ ਕੁਛ ਨਹੀਂ ਸੀ, ਮਤਲਬ ਹਲਕੀ ਫੁਲਕੀ ਸੀ ਤੇ ਉਹ ਆਂਦੇ ਹੀ ਸੈੱਟ ਹੋ ਗਈ, ਪਾਣੀ ਪੀਂਦੇ ਸੈੱਟ ਹੀ ਹੋ ਗਈ ਸੀ। ਆਹ ਤਾਂ ਕਬੂਤਰੀ ਚਲੋ ਘਰੇ ਹੀ ਆ ਗਈ ਸੀ। ਨੇ ਇੱਕ ਦਿਨ ਪੂਰਾ ਉੱਡੀ ਆ, ਦੂਜੇ ਦਿਨ ਜ਼ੋਰ ਨਹੀਂ ਲਾਇਆ ਤੇ ਇਹਨੇ ਆਪਣਾ ਰਿਕਵਰੀ ਕਰ ਲਈ ਸੀ ਇਹਨੇ ਆ ਕੇ। ਬਾਹਲੀ ਨਹੀਂ ਉੱਡੀ ਇਹ, ਇੱਕ ਦਿਨ ਉੱਡ ਗਈ ਸੀ ਉਦਾਂ। ਆਪਾਂ 11 ਕੁ ਵਜੇ ਉਦੋਂ, 10:30, 11 ਵਜੇ ਕੱਢੇ ਸੀਗੇ ਤੇ 9 ਵਜੇ ਡਿੱਗੀ ਇਹ ਵੀ ਕਬੂਤਰੀ। 9 ਵਜੇ ਤੱਕ ਉੱਡੀ ਆ, 8:30 9 ਵਜੇ ਤੱਕ ਵਧੀਆ ਉੱਡੀ, ਮਤਲਬ ਐਨ ਦਿਲ ਖੁਸ਼ ਕੀਤਾ ਉਦਣ। ਤੇ ਬਾਜੀ 'ਚ ਵੀ ਇਦਾਂ ਹੀ ਕਰ ਜਾਣ ਤੇ ਵਧੀਆ ਹਨਾ, ਲਾਪੇ ਜ਼ੋਰ ਲਾਉਣ ਕਬੂਤਰ ਐਂਡ ਵਾਲੇ ਟਾਈਮ 'ਚ ਇੱਥੋਂ ਪਤਾ ਲੱਗ ਜਾਂਦਾ ਹੁੰਦਾ ਘਰੇ ਹੀ। ਐਂਡ ਵਾਲਾ ਟਾਈਮ ਕੱਢਣ ਲੱਗ ਪੈਣ, ਸਮਝੋ ਜ਼ੋਰ ਲਾਊਗੇ ਬਾਹਰ ਜਾ ਕੇ। ਤੇ ਆਹ ਟੀਕਾ ਬਾਬੇ ਇੱਕ ਮੈਂ ਇੰਸਟਾਗ੍ਰਾਮ ਤੇ ਵੀ ਦੱਸ ਕੇ ਹਟਿਆ ਹਨਾ, ਆਹ ਵਾਲਾ ਟੀਕਾ ਟੈਰਾਮਾਈਸਿਨ ਦਾ ਆ। ਜਦੋਂ ਸਾਰਾ ਕੁਝ ਕਰ ਲਿਆ ਵੀ ਨਹੀਂ ਕਬੂਤਰ ਥੱਲਿਓ ਭਰਦਾ, ਫੇਰ ਅੱਕ ਕੇ ਐਂਡਲਾ ਕੰਮ ਇਹੀ ਆ। ਆਹ ਸਰਿੰਜ ਆ ਬੱਬਿਓ ਸ਼ੂਗਰ ਵਾਲੀ, ਇਹਦੇ ਆ ਜਿਹੜੇ ਲਾਲ ਟੱਕ ਨਹੀਂ, ਆਹ ਵਾਲੇ ਲਾਲ ਦੋ ਉੱਪਰਲੇ ਲਾਲ ਟੱਕ ਸਿਰਫ ਦੋ ਹੀ ਲਾਣੇ ਆ। ਉੱਦਾਂ ਕਈ ਆਹ ਕਾਲੇ ਜਿਹੜੇ ਤਿੰਨ ਟੱਕ ਆ ਇਹ ਵੀ ਲਾਈ ਜਾਂਦੇ ਆ, ਪਰ ਆਪਾਂ ਲਾਲ ਟੱਕ ਲਾਉਣੇ ਸਿਰਫ ਦੋ ਹੀ ਟੱਕ ਲਾਉਣੇ, ਦੋ ਹੀ। ਇਹਦੇ ਨਾਲ ਫਿਰ ਕਬੂਤਰ ਭਰ ਜਾਣਗੇ ਐਨ ਚੰਗੀ ਤਰ੍ਹਾਂ। ਲਓ ਜੀ ਬਾਬੇ, ਛਤਰੀ ਛੁਤਰੀ ਲਾਈਏ, ਸਟੈਂਡ ਚੱਕ ਕੇ ਅੰਦਰ ਰੱਖੀਏ ਤੇ ਇਹਨਾਂ ਨੂੰ ਦੇਖੀਏ ਦਾਣਾ ਦੂਣਾ ਹੈਗਾ ਜਾਂ ਨਹੀਂ। ਹੈਗਾ ਹੀ ਆ ਹਨਾ, ਸਵੇਰੇ ਪਾਵਾਂਗੇ। ਤੇ ਆਹ ਜਿਹੜੇ ਕਬੂਤਰ ਆ, ਜਿਹੜੇ ਆਪਣੇ ਮੇਨ ਕਬੂਤਰ ਆ, ਇਹਨਾਂ 'ਚ ਵੀ ਕੱਢ ਲੈਣੇ ਆ ਤੇ ਉਧਰੋਂ ਵੀ ਕੱਢ ਲੈਣੇ ਹਨਾ, ਜਿਹੜੇ ਪਰਲੇ ਖੁੱਡੇ 'ਚੋਂ। ਖੁੱਡਾ 'ਚੋਂ ਕਰਕੇ ਬਾਬੇ ਉਹ ਅੱਧੇ ਕੁ ਉਹ ਕਬੂਤਰੀਆਂ ਉਧਰ ਕਰ ਦੇਣੀਆਂ, ਦੋ ਚਾਰ ਕਬੂਤਰੀਆਂ ਥੱਲੇ ਜਿਹੜੀਆਂ ਲਿਆ ਕੇ ਇੱਥੇ ਕਰ ਲਾਂਗੇ ਹਨਾ, ਜਿਹੜਾ ਜ਼ਿਆਦਾ ਗਾਹ ਨਾ ਪਵੇ। ਕੋਈ ਕਬੂਤਰ ਥੋੜ੍ਹੇ ਥੋੜ੍ਹੇ ਰਹਿਣੇ ਚਾਹੀਦੇ। ਜਿੱਦਾਂ ਇਹਦੇ ਵਿੱਚ ਆ ਐਡਾ ਖੁੱਡਾ ਆ ਆਪਣਾ ਹਨਾ, ਘੱਟੋ ਘੱਟ 10 ਫੁੱਟ ਇਹ ਇੱਦਾਂ ਹੋਣਾ ਆ, ਠੀਕ ਆ, ਤੇ 4 ਫੁੱਟ ਇੱਦਾਂ ਆ। ਤੇ ਇਹਦੇ ਵਿੱਚ ਕਬੂਤਰ ਬਾਬੇ ਆਪਣੇ ਸਾਰੇ ਹੈਗੇ ਆ ਮੇਰੇ ਖਿਆਲ ਨਾਲ 15 20, 15 20 25 ਕਬੂਤਰ, 20 ਕੁ ਹੋਣੇ ਆ, 15 20 ਕਬੂਤਰ ਹਨਾ। ਹੱਦ ਪੰਜ ਵੱਧ ਹੋਣਗੇ ਜਾਂ ਪੰਜ ਘੱਟ ਹੋਣਗੇ, ਕਿਉਂਕਿ ਗਿਣਨ ਦੀ ਆਦਤ ਆਪਾਂ ਨੂੰ ਹੈ ਨਹੀਂ। ਤੇ ਆ ਵੀ ਸਵੇਰੇ ਮਾੜੇ ਮਾੜੀਆਂ ਲਾ ਦਾਂਗੇ ਹਨਾ, ਨਹੀਂ ਤਾਂ ਫੇਰ ਦੁਬਾਰਾ ਜ਼ਿਆਦਾ ਗੰਦ ਪੈ ਜਾਂਦਾ। ਇਹਨੂੰ ਫੇਰ ਇੱਕ ਵਾਰੀ ਸਾਫ਼ ਕਰ ਦਾਂਗੇ ਤੇ ਨਾਲ ਉਹ ਵੀ ਕਰ ਲਾਂਗੇ। ਇਹਨਾਂ ਨੂੰ ਹੁਣ ਲੱਸੀ ਦਿੱਤੀ ਆ, ਜਿਹੜੇ ਕਬੂਤਰ ਕੱਢਣੇ ਆ ਉਹਦੇ ਨਾਲ ਤਾਂ ਇੰਨੇ ਬਾਬੇ ਉਹ ਲੱਸੀ ਨਾਲ ਗੋਲ ਹੁੰਦੇ ਨਾ ਕਬੂਤਰ, ਥੱਲਿਓਂ ਐ ਭਰ ਜਾਂਦੇ ਆ, ਜਿਹੜੀ ਆਪਾਂ ਬਣਾ ਕੇ ਦਿੰਦੇ ਆ। ਆਹ ਕਬੂਤਰੀ ਹਜੇ ਕੱਢੀ ਵੀ ਨਹੀਂ ਤੇ ਬਟ ਐਡੀ ਆ ਥੱਲੇ ਹਨਾ, ਮਤਲਬ ਨਾ ਵਾਧੇ ਆ। ਚਲੋ ਬਾਬਾ ਜੀ ਦੀ ਤੰਦਰੁਸਤ ਰੱਖੇ ਹਨਾ। ਤੇ ਆਹ ਕਬੂਤਰ ਬਾਕੀ ਸਵੇਰੇ ਕੱਢਾਂਗੇ। ਅੱਜ ਕੱਲ੍ਹ ਦੀ ਡਾਰ ਬਣਦੀ ਆਪਣੀ ਤੇ ਕੱਲ੍ਹ ਐਤਵਾਰ ਗੁਰਦੁਆਰੇ ਵੀ ਜਾਣਾ। ਚੱਲ ਪਹਿਲਾਂ ਪਹਿਲਾਂ ਡਾਲਾਂਗੇ ਹਨਾ, ਸ਼ਾਮਾਂ ਨੂੰ ਚੱਲ ਜਾਵਾਂਗੇ।
ਤੇ ਬਾਬਿਓ ਇੱਕ ਵਾਰ ਜਿਹੜਾ ਤੁਹਾਨੂੰ ਦੱਸਿਆ ਸੀ Kabutar ਜਿਹੜਾ ਫੜਿਆ ਸੀ, ਉਹ ਮੈਂ ਉਡਾ ਤਾ। ਉਹ Kabutar ਉੜਦਾ ਤਾਂ ਵਧੀਆ, ਨਾ ਕੋਈ ਲੈਣ ਆਇਆ। ਇੰਨੀਆਂ ਵੀਡੀਓ 'ਚ ਦੱਸਤਾ ਕਿ ਇਹ Kabutar ਆਪਾਂ ਫੜਿਆ ਹਨਾ, ਕੋਈ ਨਹੀਂ ਲੈਣ ਆਇਆ। ਉਹ Kabutar ਤੰਦਰੁਸਤ ਸੀ, ਆਪਾਂ ਤਾਂ ਰੱਖ ਲਿਆ। ਚਲੋ ਅਸੀਂ ਤਾਂ ਤਾਂ ਰੱਖਿਆ ਸੀ ਛਤਰੀ ਤੇ ਭੜਕਾਉਣ ਨੂੰ। Kabutar ਸਿਆਣਾ ਬਹੁਤ ਆ, ਛਤਰੀ ਤੋਂ ਭੜਕਦਾ ਵੀ ਨਹੀਂ। ਤੇ ਨਹੀਂ ਤਾਂ ਕਿਸੇ ਨੂੰ ਦੇ ਦਿੰਦੇ। ਛਤਰੀ ਤੇ ਬਿਠਾ ਦਿਓ, ਭਾਵੇਂ ਘੰਟਾ ਬਿਠਾ ਦਿਓ ਨਾ, ਜੇ ਕਬੂਤਰੀਆਂ ਕੋਲ ਬਹਿ ਵੀ ਗਈਆਂ ਤੇ ਉਹ ਗੁੜਕਦਾ ਵੀ ਨਹੀਂ, ਚੁੱਪ ਕਰਕੇ ਬੈਠਾ ਰਹਿੰਦਾ ਸੁੰਨਸਾਨ ਜਿਹਾ ਹੋ ਕੇ। ਤੇ ਤਾਂ ਰੱਖਿਆ ਸੀ ਹਨਾ। ਤੇ ਇਹਦਾ ਵੀ ਇਲਾਜ ਕਰਾਂਗੇ ਕੱਲ੍ਹ ਨੂੰ, ਥੋੜ੍ਹੀ ਜਿਹੀ ਵੱਡੀ ਚਾਨਣੀ ਲਿਆ ਕੇ ਨਾ ਉੱਥੋਂ ਲਾ ਕੇ ਇੱਦਾਂ, ਕਿਉਂਕਿ ਧੁੱਪ ਬਹੁਤ ਪੈਣ ਲੱਗ ਪਈ। ਤੇ ਜਿਹੜਾ ਆਹ ਕੱਪੜਾ ਇਹ ਸਾਈਡ 'ਤੇ ਸੀ ਦਾਂਗੇ, ਇੱਦਾਂ ਸੀ ਕੇ ਤੇ ਉੱਪਰ ਪਾ ਦਾਂਗੇ। ਇਹਦੇ ਵਿੱਚ ਸੇਕ ਬਹੁਤ ਘੱਟ ਆਉਂਦਾ, 100 ਦੇ ਵਿੱਚੋਂ 20% ਸੇਕ ਥੱਲੇ ਹੁੰਦਾ। ਜੇ 100% ਸੇਕ ਪੈਂਦਾ ਨਾ ਤਾਂ 20-25% ਥੱਲੇ ਸੇਕ ਆਉਂਦਾ ਆ। ਚਟਾਈਆਂ ਬਸ ਬਾਬੇ ਉਦਣ ਸ਼ੀਲੇ ਨੂੰ ਵੀ ਕਿਹਾ ਸੀ, ਉਹ ਵੀ ਭੁੱਲ ਆਇਆ, ਲੈ ਕੇ ਆਉਂਗਾ ਜਾ ਕੇ ਹਨਾ। ਚਟਾਈਆਂ ਲਾਉਣੀਆਂ ਸਾਈਡਾਂ 'ਤੇ। ਆ ਕੱਪੜਾ ਜਿਹਾ ਗੰਦਾ ਜਿਹਾ ਲੱਗਦਾ ਹਨਾ, ਸੋਹਣਾ ਨਹੀਂ ਲੱਗਦਾ। ਤੇ ਲਾਈਟਾਂ ਕਿੱਦਾਂ ਕਰਨ ਡਈਆਂ ਅੰਦਰ ਬਲਿੰਗ? ਲਾਈਟਾਂ ਸਹੀ ਆ, ਆਪ ਕੈਮਰਾ ਹੀ ਕਰਨ ਡਿਆ ਇੱਦਾਂ। ਤੇ ਮਾਹੌਲ ਚਾਲ ਜਿਹਾ ਬਣ ਗਿਆ ਅੱਜ, ਗਰਮੀ ਐ ਸਿਰੇ ਦੀ ਪਈ। ਉਹ ਨਿਆਣੇ ਲੱਗੇ ਖੇਡਣ ਕ੍ਰਿਕਟ। ਤੇ ਆਹ ਜਗ੍ਹਾ ਆਪਣੀ ਪੀਰਾਂ ਦੀ ਜਿਹੜੀ ਇੱਥੇ ਆ, ਇੱਥੇ ਲਾਗੇ ਖੱਤਾ ਵਿਹਲਾ, ਇੱਥੇ ਮੇਲਾ ਹੁਣ ਥੋੜ੍ਹੇ ਕੁ ਦਿਨਾਂ ਤੱਕ, ਤੇ ਉਹਦੇ ਕਰਕੇ ਨਿਆਣੇ ਲੱਗੇ ਖੇਡਣ ਇੱਥੇ। ਬਾਬੇ ਉਹ ਆਪਣੀਆਂ ਕਬੂਤਰੀਆਂ ਗਈਆਂ ਸੀਗੀਆਂ। ਇੱਕ ਤਾਂ ਚੱਪਲ ਬੜੀ ਆਵਾਜ਼ ਕਰਨ ਡਈ ਯਾਰ, ਪਤਾ ਨਹੀਂ ਇਹਨੂੰ ਕੀ ਆ, ਖੜਚ ਖੜਚ ਲਾਈ ਇਹਨੇ। ਤੇ ਉਹ ਕੱਢਾਂਗੇ ਆਪਾਂ ਕੱਲ੍ਹ ਨੂੰ, 2 ਕੁ ਦਿਨ ਉਡਾਵਾਂਗੇ ਤੇ ਫੇਰ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਕੀ ਜਾਂਦੀਆਂ ਜਾਂ ਕਿੱਦਾਂ ਉੱਡਦੀਆਂ ਨਾ। ਜੇ ਤਾਂ ਘਰੋਂ ਫੇਰ ਗਈਆਂ, ਫੇਰ ਲੈਣ ਨਹੀਂ ਜਾਣਾ ਆਪਾਂ। ਤੇ ਕਬੂਤਰੀਆਂ ਹੁਣ ਆਹ ਠੰਡੇ ਥਾਂ ਬੈਠੀਆਂ, ਇਹਨਾਂ ਨੂੰ ਥੱਲੇ ਕਰਨਾ, ਇੱਥੇ ਹਵਾ ਵੱਜਦੀ ਉੱਪਰ। ਉਹ ਮੈਂ ਲੱਸੀ ਦਿੱਤੀ ਸੀ ਤੇ ਉੱਤੇ ਰਹਿ ਗਈਆਂ ਹਨਾ। ਇਹਨਾਂ ਨੂੰ ਥੱਲੇ ਕਰਨਾ ਜਿੱਥੇ ਹਵਾ ਇਹਨਾਂ ਦੇ ਉੱਤੇ ਨਾ ਵੱਜੇ। ਤੇ ਇੱਧਰੋਂ ਆ Kabutar ਆ, ਇਹ ਇੱਦਾਂ ਹੀ ਬਹਿੰਦੇ ਆ ਬਾਬੇ ਇਕੱਠੇ ਹੋ ਕੇ। ਤੇ ਹੈਗੇ ਤੰਦਰੁਸਤ ਆ, ਵਧੀਆ ਗੋਲ ਆ, ਬਹਿੰਦੇ ਇੱਦਾਂ ਹੀ ਆ। ਲੱਸੀ ਲੁੱਸੀ ਦੇਈਦੀ ਆ ਨਾ ਬਾਏ, ਪਰ ਗਰਮੀ 'ਚ ਕੰਮ ਕਰਦੀ ਪਈ। ਆਪਣੇ Kabutar ਵੱਧਦੇ ਆ, ਆਪਾਂ ਕਾਹਨੂੰ ਗਰਮ ਗਰਮ ਕਰਨ 'ਚ ਜਾਣਾ। ਰੋਜ਼ ਹੀ ਘੰਟਾ ਘੰਟਾ ਵਧਾ ਕੇ ਬਹਿੰਦੇ ਆ। ਜੇ 2 ਵਜੇ ਬਹਿੰਦੇ ਸੀ ਤੇ 3:30। ਹੁਣ ਅੱਜ ਗਰਮੀ ਵਧੀ ਆ, ਕੱਲ੍ਹ ਨੂੰ ਦੇਖਾਂਗੇ ਕਿੰਨੇ ਵਜੇ ਬਹਿੰਦੇ ਆ, ਫੇਰ ਪਤਾ ਲੱਗੂ ਹਨਾ। ਜੇ ਤਾਂ ਕੱਲ੍ਹ ਨੂੰ ਗਏ ਇਹ 3 ਵਜੇ ਨੂੰ, 2:30 3 ਵਜੇ ਨੂੰ, ਫਿਰ ਤਾਂ ਪਾਸ ਆ, ਫਿਰ ਤਾਂ ਪੜਾਕਾ ਬਾਹਰ ਵੀ ਪਾਉਣਗੇ, ਕਿਉਂਕਿ ਬਾਜੀ ਹੁਣ ਜਾਣੀ ਵੀ ਇੰਨੇ ਵਜੇ ਨੂੰ ਹੀ ਆ, 4, 4:30 ਨੂੰ, ਹੱਦ 5 ਜਾਊਗੀ, ਇੱਦੋਂ ਉੱਤੇ ਬਾਜੀ ਜਾਣੀ ਨਹੀਂ ਹੁਣ ਕਿਤੇ ਵੀ। ਇਹਨਾਂ ਨੂੰ ਕੱਢਣਾ ਆਪਾਂ ਕੱਲ੍ਹ ਨੂੰ, ਉਡਾਰ ਆ ਕੱਲ੍ਹ 6 ਵਜੇ, ਆਪਾਂ ਸਵੇਰੇ ਸਵਖਤੇ ਉੱਠ ਕੇ ਉਡਾ ਦੇਣੀਆਂ ਇਹ ਸਾਰੇ ਜਿੰਨੇ ਵੀ Kabutar ਆ। ਤੋਤਾ ਵੀ ਆਪਣਾ ਇਕੱਲਾ ਰਹਿ ਗਿਆ ਬਾਬਿਓ, ਤੇ ਤੋਤੀ ਆਪਣੀ ਗਈ ਵਿਚਾਰੀ, ਮਰ ਗਈ ਹੈ ਨਾ। ਉਹ ਵੀ Kabutar ਠੀਕ ਆ ਹੁਣ, ਇਹਨੂੰ ਵੀ ਕੱਲ੍ਹ ਨੂੰ ਸਾਫ਼ ਕਰਕੇ ਇਹਦੇ ਅੰਦਰ ਮਿੱਟੀ ਫੇਰਨੀ ਆ ਚੰਗੀ ਤਰ੍ਹਾਂ, ਵਧੀਆ ਹੋ ਜਾਊਗਾ ਹਨਾ। ਤੇ ਰੰਗ ਦਾ ਕਰਦੇ ਕਰਦੇ ਬਾਬੇ ਟਾਈਮ ਹੀ ਨਹੀਂ ਲੱਗਦਾ ਹਨਾ, ਕਹਿ ਲਈਦਾ, ਪਰ ਫੇਰ ਕੱਲ੍ਹ ਨੂੰ ਕੋਈ ਨਾ ਕੋਈ ਕੰਮ ਪੈ ਜਾਂਦਾ। ਹੁਣ ਕੱਲ੍ਹ ਨੂੰ ਗੁਰੂ ਘਰ ਵੀ ਜ਼ਰੂਰੀ ਜਾਣਾ ਆ, Kabutar ਵੀ ਉਡਾਉਣੇ ਆ, ਕੱਲ੍ਹ ਦੀ ਡਾਰ ਬਣਦੀ ਆ। ਤੇ ਬਸ ਇੱਦਾਂ ਹੀ ਆ, ਕੰਮ ਚੱਲੀ ਜਾਂਦਾ ਅਲਸੋ ਚੱਲ ਹਨਾ।
ਤੇ ਜਿਹੜੀਆਂ ਆਪਣੀਆਂ ਵੱਡੀਆਂ ਮਾਦੀਆਂ ਕੱਲ੍ਹ ਨੂੰ ਉਹਨਾਂ ਨੂੰ ਸਾਰੀਆਂ ਨੂੰ ਕੱਢ ਕੇ, ਅੱਜ ਕੇਰੀ ਪਾਈ ਸੀ ਇਹਨਾਂ ਨੂੰ ਹਨਾ, ਹੁਣ ਕੱਲ੍ਹ ਨੂੰ ਇਹਨਾਂ ਨੂੰ ਮਲੱਪਾਂ ਦੀ ਗੋਲੀ ਲਾ ਕੇ ਇੱਧਰੋਂ ਜਿਹੜੀਆਂ ਆਪਣੀਆਂ ਵੱਡੀਆਂ ਮੇਨ ਮਾਦੀਆਂ ਉਹ ਚੱਕ ਲੈਣੀਆਂ ਇੱਥੋਂ, ਚੱਕ ਕੇ ਉੱਧਰ ਲਿਜਾ ਕੇ ਮਲੱਪਾਂ ਦੀ ਗੋਲੀ ਲਾ ਕੇ ਤੇ 10 ਦਿਨ ਰੁਕ ਕੇ ਜੋੜੇ ਲਾ ਦਈਏ ਆਪਾਂ। ਅਗਲੇ ਮਹੀਨੇ ਜੋੜੇ ਲਾ ਦੇਣੇ ਆਪਾਂ, 10-12 ਦਿਨ ਰੁਕ ਕੇ ਨਾ। ਤੇ ਆਹ ਵੀ ਚਿੜੀਆਂ ਵਾਪਸ ਕਰ ਆਉਣੀਆਂ ਵਾ, ਹੋਰ ਜਾਨਵਰ ਰੱਖਾਂਗੇ ਅਗਲੇ ਸਿਆਲਾਂ ਨੂੰ ਰੱਖਾਂਗੇ। ਇਹ ਮਰੀ ਜਾਂਦੀਆਂ, ਗਰਮੀ ਬਹੁਤ ਆ ਉੱਪਰ, ਨਹੀਂ ਥੱਲੇ ਰੱਖ ਨਹੀਂ ਸਕਦੇ ਤੇ ਉੱਤੇ ਗਰਮੀ ਬਹੁਤ ਆ। ਤੇ ਹੁਣ ਵੀ ਆਹ ਦੇਖੋ ਬੋਰੀ ਪਾਈ ਹੋਈ ਆ ਗਿੱਲੀ ਕਰਕੇ ਚੰਗੀ ਤਰ੍ਹਾਂ ਉੱਤੇ ਮੈਂ, ਠੀਕ ਆ, ਸਾਈਡਾਂ ਵੀ ਢੱਕ ਦਈਦੀਆਂ। ਤੇ ਆਹ ਜਿਹੜੀਆਂ ਚਿੜੀਆਂ ਫਿਰ ਵੀ ਵਿਚਾਰੇ ਕੁੱਜੀਆਂ 'ਚ ਬੈਠੀਆਂ ਵੀ ਹੈ ਨਾ, ਗਰਮੀ ਮੰਨਦੀਆਂ, ਪਾਪ ਚੜ੍ਹਦਾ ਵੀ ਮਰੀ ਜਾਂਦੇ, ਫਾਇਦਾ ਨਹੀਂ ਕੋਈ। ਤੇ ਸਿਰ ਤੇ ਭਾਰ ਚਾੜ੍ਹੀ ਜਾਂਦੇ ਆ। ਤੇ ਉੱਪਰ ਵੀ ਕਬੂਤਰੀਆਂ ਆਪਾਂ ਜਿੱਦਾਂ ਪੱਟ ਪੁੱਟ ਦਿੱਤੀਆਂ ਸੀ, ਪੱਠੇ ਪੁੱਠੇ ਜਿਹੜੇ ਪੱਟੇ ਆ, ਜਿਹੜੇ ਹੁਣ ਸਰ ਹੋਈ ਜਾਂਦੇ ਆ, ਉਹਨਾਂ ਨੂੰ ਕੱਢਣਾ ਸ਼ੁਰੂ ਕਰ ਲੈਣਾ ਆਪਾਂ ਬਸ। ਤੇ ਟੈਮੋ ਟਾਈਮ ਕੰਮ ਚਲਾਈ ਜਾਉਂਗੇ। ਤੇ ਕਬੂਤਰੀ ਬਾਬੇ ਉਹ ਆਪਣੀ ਜਿਹੜੀ ਚੀਨੀ ਗਈ ਸੀ, ਉਹ ਪਿੰਡ ਨਾਲ ਦਾ ਮਿੱਲੀ ਜਾਣਾ ਆ, ਇਹ ਉਹ ਵਾਲਾ ਇੱਥੇ ਉੱਡਦੀਆਂ ਰਹੀਆਂ ਤੇ ਉੱਥੋਂ ਨਾਲ ਹੀ ਮਾਂਗਟੀਆਂ ਉੱਥੇ ਚੱਲ ਜਾਂਦੀਆਂ ਸੀ, ਮਿੱਲੀ ਜਾਣੇ ਆ ਜਾਂਦੀਆਂ, ਮਾਂਗਟੀ ਚੱਲ ਜਾਂਦੀਆਂ, ਮਿੱਲੀ ਜਾਣੇ ਆ ਜਾਂਦੀਆਂ ਸੀ। ਤੇ ਉੱਥੋਂ ਬਾਬੇ ਫੜ ਕੇ ਲਿਆਂਦੀਆਂ ਆਪਾਂ, ਮਾਂਗਟੀਓਂ ਫੜ ਲਿਆਂਦੀਆਂ, ਮਿੱਲੀ ਜਾਣੇ ਤੋਂ ਉੱਥੇ ਚੱਲ ਗਈਆਂ ਸੀ, ਉੱਥੋਂ ਲਾਹ ਕੇ ਲਿਆਂਦੀਆਂ। ਇੱਕ ਤਾਂ ਘਰੇ ਆ ਗਈ ਸੀ ਵਾਪਸ ਪੋਟੇ ਪੂਛ ਵਾਲੀ, ਤੇ ਜਿਹੜੀ ਝਾਲਰਾਂ ਵਾਲੀ ਸੀ ਉਹ ਆਪਾਂ ਉੱਥੋਂ ਲਾਹ ਕੇ ਲਿਆਂਦੀ, ਤੇ ਦੂਜੀ ਹੈ ਚੀਨੀ ਕਬੂਤਰੀ ਆਪਣੀ ਉੱਥੇ ਹੀ ਆ। ਕੋਈ ਨਹੀਂ, ਦੇਖਦੇ ਆ ਹਨਾ, ਉਹ ਕਬੂਤਰ ਨਾਲ ਰਲ ਗਈ ਵਾਰਾਂ ਨਾਲ ਤੇ ਉਹ ਉੱਤੇ ਬਹਿੰਦੀ ਆ ਬਾਬਿਓ ਜਾ ਕੇ ਨਾ। ਜਿਹੜਾ ਇੱਕ ਮਿੰਟ ਤੁਹਾਨੂੰ ਦੱਸਦਾ ਮੈਂ, ਜ਼ੂਮ ਹੋਰ ਕਰਦੇ ਜੇ ਨਾ ਪੱਟਾ ਤੇ। ਇਹ ਉਹ ਪਰਾਂ ਜਿਹੜਾ ਨਿੱਕਾ ਜਿਹਾ ਗੁਰਦੁਆਰਾ ਦੀਂਹਦਾ ਨਾ, ਇਹ ਉਹ ਵਾਲਾ, ਉਂਗਲੀ ਬੜੀ ਵੱਡੀ ਹੋ ਗਈ, ਉਹ ਵਾਲਾ ਪਰਾਂ ਉਹ ਆ ਮਾਂਗਟਾ, ਨਾਲ ਨਾਲ ਹੀ ਆ, ਮਤਲਬ ਇਕੱਠੇ ਹੀ ਆ ਇਹ, ਉਹ ਗੁਰਦੁਆਰੇ ਦੇ ਨਾਲ ਹੀ ਬਹਿੰਦੀ ਆ ਇਹ। ਚਲੋ ਵੀ ਗੁਰੂ ਘਰ ਪਾਠ ਵੀ ਸ਼ੁਰੂ ਹੋ ਗਿਆ ਹਨਾ, 7 ਵਜੇ ਦਾ ਟਾਈਮ ਹੋ ਗਿਆ। ਤੇ ਵੀਡੀਓ ਐਡਿਟ ਕਰੀਏ ਬਾਬੇ, ਵੀਡੀਓ ਐਡਿਟ ਕਰਕੇ ਅਪਲੋਡ ਕਰਨੀ ਆ। ਤੇ ਕਈ ਕੰਮ ਆ ਹੁਣ ਨਿਬੇੜੀਏ, ਕਬੂਤਰਾਂ ਦਾ ਵੀ ਦੇਖਣਾ ਮਾੜਾ ਮੋਟਾ, ਅੱਵਲ ਤਾਂ ਸਾਰਾ ਹੀ ਕਰਤਾ, ਲੱਸੀ ਲੁੱਸੀ ਦੇਤੀ, ਐਨ ਸੈੱਟ ਕਰਤੇ ਕਬੂਤਰ ਹਨਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਈ ਵੀਰ ਕਹਿੰਦੇ ਸੀਗੇ ਕਿ ਬਾਈ ਅੱਗੇ ਬਣਾਇਆ ਕਰੋ ਟੀਜ਼ਰ ਜਾਂ ਮੂਹਰੇ ਘੈਂਟ ਜਿਹਾ ਲੱਗੇ। ਬਾਈ ਤੁਸੀਂ ਇੱਦਾਂ ਹੀ ਪਿਆਰ ਦਈ ਜਾਂਦੇ, ਆਪਾਂ ਨੂੰ ਕਰਨ ਦੀ ਲੋੜ ਨਹੀਂ। ਬਾਕੀ ਕੋਈ ਚੱਕਰ ਨਹੀਂ, ਕਰਿਆ ਕਰਾਂਗੇ। ਥੋੜ੍ਹਾ ਜਿਹਾ ਨਾ ਕੰਮ ਚਾਲੂ ਹੋ ਲੈਣ ਦਿਓ, ਬਾਜ਼ੀਆਂ ਕੱਢ ਲਈਏ ਇੱਕ ਦੋ, ਫੇਰ ਪੜਾਕਾ ਹੀ ਪਾਵਾਂਗੇ, ਕੋਈ ਚੱਕਰ ਨਹੀਂ। ਕਿਉਂਕਿ ਪੰਜ ਕਿ ਛੇ ਬਾਜ਼ੀਆਂ ਛੱਡੀਆਂ ਤੇ ਇੱਕ ਜਿੱਤ ਲਈ ਸੀ, ਇੱਕ ਦੂਸਰੇ 'ਚ ਨਹੀਂ ਬੈਠੇ, ਇੱਦਾਂ ਹੀ ਬਸ ਕੰਮ ਚੱਲਦਾ ਗਿਆ ਹਨਾ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਉਹ ਤੁਹਾਨੂੰ ਪਤਾ ਹੀ ਆ, ਲਾਈਕ, ਸ਼ੇਅਰ, ਕਮੈਂਟ ਤੁਸੀਂ ਕਰ ਹੀ ਦੇਣਾ, ਮੈਨੂੰ ਵੀ ਪਤਾ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ।